ਮੂੰਹ ਚੋਂ ਕੱਢਣੇ ਦਾਤੀ ਪਹਿਲਾਂ ਹੀ ਪੂਰੀ ਕਰ ਦਿੰਦੀ। ਬਹੁਤ ਆਨੰਦ ਆਉਂਦਾ ਜੀ, ਬਹੁਤ ਮਹਾਮਾਈ ਦੀ ਇੰਨੀ ਕਿਰਪਾ ਦਾਤੀ ਦੀ। ਪਿਆਰ ਨਾਲ ਆਏ, ਦੇਣ ਦੇ ਆਏ ਤੇ ਮਾਲਾ ਮਾਲ ਕਰ ਦਿੰਦੇ ਆ ਜੀ।
ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਝਿੜੀ ਮੇਲਾ 2024 ਦੀਆਂ ਤਸਵੀਰਾਂ ਤੁਹਾਨੂੰ ਵਿਖਾਵਾਂਗੇ ਦਰਬਾਰ ਦੀਆਂ। ਦਰਬਾਰ ਵੀ ਜਿਹੜਾ ਏ ਬਹੁਤ ਵਧੀਆ ਸਜਾਇਆ ਹੋਇਆ ਏ। ਬਾਬਾ ਜਿੱਤਮਲ ਤੇ ਬੂਆ ਕੌੜੀ ਦਾ ਦਰਬਾਰ ਹੈ ਝਿੜੀ ਕਾਹਨਾ ਚੱਕ ਜੰਮੂ ਦੀਆਂ ਤਸਵੀਰਾਂ ਦਿਖਾ ਰਹੇ ਆ। ਆਪਾਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਸੰਗਤਾਂ ਵੀ ਜਿਹੜੀਆਂ ਨੇ ਉਹ ਆਪਣੀ ਵਾਰੀ ਦੀ ਉਡੀਕ ਕਰਕੇ ਦਰਬਾਰ ਦੇ ਵਿੱਚ ਨਤਮਸਤਕ ਹੋ ਕੇ ਬੂਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦੀਆਂ ਨੇ। ਆਪਾਂ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ ਵੀ, ਕਿੱਥੋਂ ਕਿੱਥੋਂ ਪਹੁੰਚੀਆਂ ਨੇ ਤੇ ਕਿੰਨੀ ਕੁ ਕਿਰਪਾ ਹੈ ਬੂਆ ਦਾਤੀ ਦੀ ਤੇ ਬਾਬਾ ਜਿੱਤਮਲ ਜੀ ਦੀ। ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਕੀ ਨਾਮ ਜੀ?
ਮੰਜੂ ਸ਼ਰਮਾ ਜੀ।
ਕਿੱਥੋਂ ਆਏ ਜੀ?
ਅਸੀਂ ਬਟਾਲੇ ਤੋਂ ਆਏ ਹਾਂ ਜੀ।
ਸੋ ਕਿੰਨੀ ਕੁ ਕਿਰਪਾ ਫਿਰ?
ਸਾਨੂੰ ਬਹੁਤ ਜ਼ਿਆਦਾ ਕਿਰਪਾ ਮਹਾਮਾਈ ਦੀ, ਦਾਤੀ ਦੀ ਬਹੁਤ ਜ਼ਿਆਦਾ ਕਿਰਪਾ ਵਾ ਤੇ ਬਹੁਤ ਆਨੰਦ ਆਣ ਡਿਆ ਜੀ।
ਸੋ ਪੁੰਨਿਆਂ ਦੇ ਪੁੰਨਿਆਂ ਆਂਦੇ ਵੀ ਤਾਂ ਹਰ ਸਾਲ ਮੇਲੇ ਦੇ।
ਪੁੰਨਿਆਂ ਦੇ ਪੁੰਨਿਆਂ।
ਫਿਰ ਮੇਲਾ ਹੀ ਲੱਗਾ ਰਹਿੰਦਾ?
ਹਾਂਜੀ, ਮੇਲਾ ਲੱਗਾ ਰਹਿੰਦਾ ਜੀ। ਬਹੁਤ ਆਨੰਦ ਆਉਂਦਾ ਜੀ, ਬਹੁਤ ਮਹਾਮਾਈ ਦੀ ਇੰਨੀ ਕਿਰਪਾ ਦਾਤੀ ਦੀ, ਕੋਈ ਪੁੱਛੇ ਹੀ ਕੁਛ ਨਾ।
ਲੰਗਰ ਭੰਡਾਰਿਆਂ ਦੀ ਗੱਲ ਕਰ।
ਬਹੁਤ ਜ਼ਿਆਦਾ ਲੰਗਰ ਲੱਗੇ, ਮਹਾਮਾਈ ਦੀ ਬਹੁਤ ਹੀ ਕਿਰਪਾ, ਬਹੁਤ ਜ਼ਿਆਦਾ ਕਿਰਪਾ ਮਹਾਮਾਈ ਦੀ ਤਾਂ।
ਸੋ ਕੀ ਕਹਿਣਾ ਚਾਹੁੰਦੇ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ?
ਸੰਗਤਾਂ ਵੀ ਜਿਹੜੀ ਪਹੁੰਚ ਰਹੀ ਉਹਨਾਂ ਦੀ ਬਹੁਤ ਬਹੁਤ ਜ਼ਿਆਦਾ ਧੰਨਵਾਦ। ਮਹਾਮਾਈ ਦੀ ਏਦਾਂ ਹੀ ਸੰਗਤ ਆਉਂਦੀ ਰਵੇ, ਏਦਾਂ ਹੀ ਮਾਂ ਦਾ ਮੇਲਾ ਲੱਗਾ ਰਵੇ ਦਾਤੀ ਦਾ। ਤੇ ਅਸੀਂ
ਕਹਿੰਦੇ ਨੇ ਕਿ ਬੂਆ ਕੌੜੀ ਏ।
ਹਾਂਜੀ, ਨਹੀਂ।
ਤੇ ਜੇ ਉਹਨਾਂ ਨੂੰ ਗੁੱਸਾ ਆ ਜੇ ਤੇ ਫਿਰ ਉਹ ਬਖਸ਼ਦੇ ਨਹੀਂ ਕਿਸੇ ਨੂੰ।
ਨਹੀਂ, ਨਹੀਂ ਬਖਸ਼ਦੇ।
ਤੇ ਜੇ ਉਹ ਪਿਆਰ ਨਾਲ
ਪਿਆਰ ਨਾਲ ਆਏ, ਦੇਣ ਦੇ ਆਏ ਤੇ ਮਾਲਾ ਮਾਲ ਕਰ ਦਿੰਦੇ ਆ ਜੀ। ਮਾਲਾ ਮਾਲ ਕਰ ਦਿੰਦੇ ਆ ਦਾਤੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ।
ਕਿੰਨੀ ਕੁ ਕਿਰਪਾ ਹੋਈ?
ਬੜੀ ਕਿਰਪਾ ਹੋਈ ਮਹਾਮਾਈ ਦੀ ਦਾਤੀ ਦੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਸੰਗਤਾਂ ਵੇਖਦੀਆਂ?
ਸਾਨੂੰ ਕਿਸੇ ਚੀਜ਼ ਦੀ ਮਹਾਮਾਈ ਦੀ ਕਿਰਪਾ ਇੰਨੀ ਆ, ਕਿਸੇ ਚੀਜ਼ ਦੀ ਕਮੀ ਆਣ ਨਹੀਂ ਦਿੱਤੀ ਦਾਤੀ ਨੇ।
ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਜਿਹੜੇ ਵੀਡੀਓ ਦੇਖਦੇ?
ਅਸੀਂ ਤੇ ਬਾਅਦ ਚੋਂ ਮੂੰਹ ਚੋਂ ਕੱਢਣੇ, ਦਾਤੀ ਪਹਿਲਾਂ ਹੀ ਪੂਰੀ ਕਰ ਦਿੰਦੀ ਹੈ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਸੰਗਤਾਂ ਵੇਖਦੀਆਂ ਪਈ ਵੀਡੀਓ? ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਇਹੀ ਹੈ ਕਿ ਉਹ ਵੀ ਦਰ ਤੇ ਆਣ ਮਾਂ ਦੇ, ਆਪਣਾ ਟਾਈਮ ਕੱਢ ਕੇ ਆਣ ਤੇ ਮਾਂ ਦੇ ਦਰਸ਼ਨ ਕਰਨ ਆ ਕੇ।
ਸੋ ਗੱਲਬਾਤ ਕੀਤੀ, ਕਹਿੰਦੇ ਜੀ ਮੂੰਹੋਂ ਮੰਗਣ ਦੀ ਲੋੜ ਨਹੀਂ ਪੈਂਦੀ ਇਸ ਦਰਬਾਰ ਤੇ। ਕਾਹਨਾ ਚੱਕ ਝਿੜੀ ਦੇ ਵਿੱਚ ਦਰਬਾਰ ਹੈ ਬਾਬਾ ਜਿੱਤੋਮਲ ਜੀ ਦਾ ਤੇ ਨਾਲ ਦੀ ਨਾਲ ਬੂਆ ਕੌੜੀ ਜੀ ਦਾ। ਆਪਾਂ ਹੋਰ ਵੀ ਸੰਗਤਾਂ ਨੇ ਇੱਥੇ ਮੌਜੂਦ, ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਆ। ਜੈ ਮਾਤਾ ਦੀ। ਕੀ ਨਾਮ ਜੀ?
ਮਨਜੀਤ ਕੌਰ।
ਲੱਗਦਾ ਮਨਜੀਤ ਕੌਰ ਜੀ ਵੀ ਬਟਾਲੇ ਤੋਂ ਆਏ ਆ।
ਹਾਂਜੀ, ਹਾਂਜੀ।
ਕਿੰਨੀ ਕੁ ਕਿਰਪਾ ਬੂਆ ਦਾਤੀ ਦੀ ਫਿਰ?
ਬਹੁਤ।
ਹਾਂਜੀ।
ਬਹੁਤ ਕਿਰਪਾ।
ਉਹ ਕਹਿੰਦੇ ਨੇ ਕਿ ਮੰਗਣ ਦੀ ਲੋੜ ਨਹੀਂ ਪੈਂਦੀ, ਸਭ ਕੁਝ ਮਿਲ ਜਾਂਦਾ।
ਮਿਲ ਜਾਂਦਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਪਹੁੰਚਦਿਆਂ?
ਸਾਨੂੰ 15 ਸਾਲ ਹੋ ਗਏ।
ਕਿੰਨੀ ਕੁ ਕਿਰਪਾ ਕੀਤੀ ਫਿਰ 15 ਸਾਲ ਦੇ ਵਿੱਚ?
ਬੂਆ ਦਾਤੀ ਨੇ ਬਹੁਤ ਕਿਰਪਾ ਕੀਤੀ ਹੈ। ਜੋ ਅਰਦਾਸ ਕਰਕੇ ਜਾਈਦੀ ਹੈ ਮੇਲੇ ਤੇ, ਉਹ ਪੂਰੀ ਹੁੰਦੀ ਹੈ।
ਜੀ।
ਹਾਂਜੀ।
ਐਤਕੀ ਵੀ ਫਿਰ ਅਰਦਾਸ ਕਰਨੀ ਕੋਈ?
ਹਾਂਜੀ।
ਫਿਰ ਕਹਿਣ ਦਾ ਮਤਲਬ ਆਂਦੇ ਸਾਰ ਫਿਰ ਪੂਰੀ ਹੋ ਗਈ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਸੰਗਤਾਂ ਪਹੁੰਚਦੀਆਂ?
ਅਸੀਂ ਕਹਿੰਦੇ ਆ ਹਰ ਕੋਈ ਸੰਗਤ ਆਵੇ, ਅਰਦਾਸ ਬੇਨਤੀ ਕਰਕੇ ਆਵੇ, ਜੋ ਬੁਆ ਦਾਤੀ ਸਭ ਨੂੰ ਦਿੰਦੀ ਹੈ, ਪੂਰੀ ਕਰਦੀ ਹੈ ਅਰਦਾਸ। ਤੇ ਏਦਾਂ ਹੀ ਸੰਗਤ ਆਉਂਦੀ ਰਵੇ ਜਿੱਦਾਂ।
ਕਹਿੰਦੇ ਨੇ ਕਿ ਵੈਸ਼ਨੋ ਮਾਤਾ ਦਾ ਸਰੂਪ ਹੈ।
ਹਾਂਜੀ।
ਬਾਲ ਕੰਨਿਆ ਦੇ ਵਿੱਚ ਆਈ ਹੈ, ਬੂਆ ਕੌੜੀ ਵੀ ਕਿਹਾ ਜਾਂਦਾ।
ਹਾਂਜੀ, ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਵੈਸ਼ਨੋ ਮਾਤਾ ਦਾ ਸਰੂਪ ਹੈ?
ਛੋਟੀ ਹੈ, ਉਹ ਵੱਡੇ ਆ।
ਛੋਟੀ ਬਣ ਕੇ ਆਏ ਸੀਗੇ ਬੱਚੀ, ਤੇ ਕੋਈ ਕਹਿੰਦੇ ਆ ਕੁਛ ਤੇ ਕੋਈ ਕਹਿੰਦੇ ਕੁਛ। ਜੀ। ਤੇ ਅਸੀਂ ਤੇ ਬੁਆ ਕੌੜੀ ਦੇ ਕਹਿੰਦੇ ਆ। ਜੀ। ਬਾਬਾ ਜੀ। ਤੇ ਅਸੀਂ ਆਹਨੇ ਆ ਵੀ ਜਿੱਦਾਂ ਅਸੀਂ ਆਉਂਦੇ ਸੰਗਤ, ਏਦਾਂ ਹੀ ਸੰਗਤ ਮਾਲੋ ਮਾਲ ਹੋ ਕੇ ਜਾਵੇ ਇੱਥੋਂ ਆਣ ਕੇ। ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਪਿਛਲੇ 15 ਸਾਲਾਂ ਤੋਂ ਆਉਂਦੇ ਆ, ਹਰ ਸਾਲ ਮੇਲੇ ਤੇ ਕੁਝ ਨਾ ਕੁਝ ਕਹਿ ਕੇ ਜਾਂਦੇ ਆ ਤੇ ਆਉਂਦੇ ਸਾਲ ਬੁਆ ਬਾਬਾ ਜੀ ਦੀ ਤੇ ਬਾਬਾ ਜਿੱਤਮਲ ਜੀ ਦੀ ਕਿਰਪਾ ਹੋ ਜਾਂਦੀ ਹੈ। ਤੁਸੀਂ ਵੀ ਇਸ ਦਰਬਾਰ ਤੇ ਆਓ ਤੇ ਝੋਲੀਆਂ ਭਰ ਕੇ ਲੈ ਕੇ ਜਾਓ। ਕੋਈ ਵੀ ਮੰਗ ਮੰਗੋਗੇ ਤਾਂ ਅੱਤ ਜਰੀਏ ਝੱਟ ਪੂਰੀ ਹੋ ਜਾਂਦੀ ਏ। ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਫੇਰ। ਸੰਗਤਾਂ ਜਿਹੜੀਆਂ ਨੇ ਆਪਣੀ ਵਾਰੀ ਦੀ ਉਡੀਕ ਕਰ ਰਹੀਆਂ ਨੇ, ਤਾਂ ਕੁਝ ਨਾ ਕੁਝ ਲੈ ਕੇ ਜਾਣਾ ਹੈ। ਆਪਾਂ ਗੱਲਬਾਤ ਕਰਦੇ ਆ, ਕੀ ਕਹਿਣਾ ਹੈ। ਜੈ ਮਾਤਾ ਦੀ ਜੀ। ਕੀ ਨਾਮ ਜੇ?
ਪ੍ਰਵੀਨ।
ਕਿੱਥੋਂ ਆਏ ਜੇ?
ਮਿਆਣੀ ਤੋਂ।
ਮਿਆਣੀ ਹੁਸ਼ਿਆਰਪੁਰ।
ਹਾਂਜੀ।
ਕਿੰਨੀ ਕੁ ਕਿਰਪਾ ਫਿਰ ਮਾਤਾ ਰਾਣੀ ਦੀ?
ਪਹਿਲੀ ਵਾਰੀ ਆਏ ਹਨ।
ਪਹਿਲੀ। ਕਿੱਦਾਂ ਦਾ ਲੱਗਿਆ ਮਾਹੌਲ ਇੱਥੋਂ ਦਾ?
ਹਾਂਜੀ, ਵਧੀਆ ਲੱਗਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਆਪਾਂ ਹੁਸ਼ਿਆਰਪੁਰ ਤੋਂ ਆਏ ਆ, ਪਹਿਲੀ ਵਾਰ ਪਹੁੰਚੇ ਆ ਤੇ ਬੜੀ ਕਿਰਪਾ ਹੈ ਮਾਤਾ ਰਾਣੀ ਦੀ। ਤੇ ਦਰਬਾਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਦਰਬਾਰ ਕਿੰਨਾ ਸਜਿਆ ਹੋਇਆ ਹੈ। ਬੁਆ ਬਾਬਾ ਜੀ ਤੇ ਬਾਬਾ ਜਿੱਤਮਲ ਜੀ ਦਾ ਦਰਬਾਰ, ਝਿੜੀ ਕਾਹਨਾ ਚੱਕ ਦੇ ਵਿੱਚ ਦਰਬਾਰ ਹੈ ਤੇ ਬਹੁਤ ਵਧੀਆ ਸਜਾਵਟ ਕੀਤੀ ਹੋਈ ਹੈ ਦਰਬਾਰ ਦੀ। ਜੇ ਕਹਿੰਦੇ ਨੇ ਕਿ ਬੁਆ ਬਾਬਾ ਜੀ ਦੀ ਬਹੁਤ ਕਿਰਪਾ ਹੈ, ਬੁਆ ਦਾਤੀ ਦੀ ਕਿਰਪਾ ਦੇ ਨਾਲ ਹੀ ਜਿਹੜਾ ਹੈ ਅਤੇ ਹਰ ਸਾਲ ਜੋੜ ਮੇਲਾ ਲੱਗਦਾ ਹੈ, ਬਹੁਤ ਵੱਡਾ ਜਿਹੜਾ ਜੋੜ ਮੇਲਾ ਲੱਗਦਾ। ਆਪਾਂ ਗੱਲਬਾਤ ਕਰਾਂਗੇ, ਸੰਗਤਾਂ ਪਹੁੰਚੀਆਂ ਨੇ। ਜੈ ਮਾਤਾ ਦੀ ਭਾਜੀ।
जय माता दी। मैं फर्स्ट टाइम ही आया हूँ तो आप मुझे बड़ा अच्छा लगा दर्शन करके। मेरे जो दिल की मनोकामना है वो बाबा जी पूरी करेंगे, सारी संगतों की पूरी करेंगे, जो जो संगत आई है उनकी भी करेंगे, आपकी भी करेंगे। बहुत अच्छा लगा, मैं फर्स्ट टाइम झिड़ी आया हूँ, बहुत अच्छा एडमिनिस्ट्रेशन का बहुत।
कहाँ से आए आप?
हम रजौरी पुंछ से।
जी।
हम यहाँ से 200, 150 किलोमीटर दूर रहते हैं। हम वहाँ से आए हैं, फर्स्ट टाइम आए हैं, बहुत अच्छा लगा। यहाँ एडमिनिस्ट्रेशन का बहुत अच्छा इंतजाम है लोगों का।
सो आप भी यहाँ पे पहुंचे, पुंछ से आए हैं, J&K में कहते हैं बहुत बड़ा जो मेला लगता है, झिड़ी मेला।
झिड़ी मेला।
दंगल भी होते हैं यहाँ पे और दूर दूर से संगतें पहुंचती हैं, विदेशों से भी संगत आती है। कितनी की कृपा है बुआ दाती की और बाबा जितमल जी की? J&K वालों को तो है ही है, जो पंजाब से हर एक कोने से आते, कितनी?
पंजाब से लोग आते हैं, कनाडा से लोग आए हुए हैं, अमेरिका से लोग आए हुए हैं, जो लोग बाहर रहते हैं वो लोग सारे आए हुए हैं। लोगों की बहुत बड़ी मानता है।
बाबा के ऊपर बहुत बड़ी मानता है, हमारी भी मानता थी। आज देखो हमें कितने अच्छे दर्शन हुए हैं, हार मिला है। चलो बाबा सबकी कृपा करें। आपके माध्यम से मैं सबको बताना चाहता हूँ कि हर साल सब लोगों को आना चाहिए, ऐसे भी बीच में आना चाहिए, बाबा जी को मत्था टेकना चाहिए, कुछ ना कुछ हासिल होगा, कुछ देंगे, कुछ लेंगे नहीं हमसे।
ਸੋ ਕਹਿੰਦੇ ਨੇ ਕਿ ਹਜ਼ਾਰਾਂ ਦੀ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਤੇ ਲੱਖਾਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ। ਕੀ ਕਹਿਣਾ ਚਾਹੁੰਦੇ ਹੋ?
बिल्कुल जी, हम भी उसी झोलियों की उम्मीद में आए हैं बाबे के पास। देखो अब क्या करते हैं बाबा। जी। सबकी झोलियां भरे, सबको खुश रखे।
ਫਿਰ ਪੂਰੀ ਵਿਸ਼ਵਾਸ ਹੈ ਜੀ ਬਾਬਾ ਜੀ?
बिल्कुल विश्वास है, बिल्कुल पूरा विश्वास है जी, हम इसलिए आए हैं बाबे के।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੀ ਕਿਰਪਾ ਹੈ ਬਾਬਾ ਜਿਤਮਲ ਜੀ ਤੇ ਬੁਆ ਕੋੜੀ ਜੀ ਦੀ। ਦਰਬਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਕਿਰਪਾ ਹੈ। ਲਾਈਟ ਲਾਈਟ ਦੇ ਨਾਲ ਪੂਰਾ ਜਿਹੜਾ ਸਜਿਆ ਹੋਇਆ ਦਰਬਾਰ, ਬੜੀ ਕਿਰਪਾ ਬੁਆ ਬਾਬਾ ਜੀ ਦੀ। ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਨੇ ਤੇ ਬੁਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਪੰਜਾਬ ਦੇ ਹਰ ਇੱਕ ਕੋਨੇ ਤੋਂ, ਪੰਜਾਬ ਨਹੀਂ, ਫੋਰਨ ਤੋਂ, ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਜਿਹੜੀਆਂ ਨੇ ਸੰਗਤਾਂ ਇਸ ਦਰਬਾਰ ਤੇ ਪਹੁੰਚਦੀਆਂ ਨੇ ਤੇ ਬੁਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਝਿੜੀ ਦਰਬਾਰ ਕਾਹਨਾ ਚੱਕ ਤੋਂ। ਜੈਕਾਰੇ ਲੱਗਦੇ ਪਏ ਨੇ, ਬੜੀ ਕਿਰਪਾ ਹੈ ਬੁਆ ਬਾਬਾ ਜੀ ਦੀ। ਜੈਕਾਰੇ ਲੱਗਦੇ ਪਏ ਨੇ, ਸੰਗਤਾਂ ਜਿਹੜੀਆਂ ਨੇ ਜੈ ਬੁਆ ਦੀ, ਜੈ ਬਾਬੇ ਦੇ ਜੈਕਾਰੇ ਲਾਉਂਦੀਆਂ ਪਈਆਂ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਝਿੜੀ ਦਰਬਾਰ ਕਾਹਨਾ ਚੱਕ। ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਇੱਥੇ ਸੰਗਤਾਂ ਪਹੁੰਚਦੀਆਂ ਨੇ ਤੇ ਬਾਬਾ ਜਿਤਮਲ ਜੀ ਤੇ ਬੁਆ ਕੋੜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਜਿਹੜੀਆਂ ਪਹੁੰਚਦੀਆਂ ਨੇ ਤੇ ਬੁਆ ਬਾਬਾ ਜੀ ਦੇ ਦਰਬਾਰ ਦੇ ਉੱਤੇ ਹਾਜ਼ਰੀਆਂ ਲਗਾਉਂਦੀਆਂ ਨੇ ਤੇ ਬੁਆ ਬਾਬਾ ਜੀ ਵੀ ਕਿਤੇ ਨਾ ਕਿਤੇ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਭਰਦੇ ਨੇ। ਤਸਵੀਰਾਂ ਦਿਖਾ ਰਹੇ ਆ ਜੀ, ਬੜੇ ਪਿਆਰ ਦੇ ਨਾਲ ਸੰਗਤਾਂ ਜਿਹੜੀਆਂ ਨੇ ਜੈ ਬੁਆ ਤੇ ਜੈ ਬਾਬਾ ਜੀ ਦੇ ਜੈਕਾਰੇ ਲਾ ਰਹੀਆਂ ਨੇ ਤੇ ਬੁਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਇੱਥੇ ਪਹੁੰਚ ਰਹੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਜੰਮੂ ਐਂਡ ਕਸ਼ਮੀਰ।